ਤੇ ਜਿਵੇਂ ਆਹ ਲੈਸ ਆ ਨਾ, ਤਿੰਨ ਸੌ ਦਸ ਰੁਪਈਏ ਨੌ ਮੀਟਰ। ਆਹ ਦੇ ਰੇਟ ਲਿਖੇ ਹੋਏ ਨੇ ਸਾਰੀਆਂ ਦੇ, ਤੁਹਾਨੂੰ ਦਿਖਾ ਦਿੰਦੇ ਆ ਹੋਰ ਵੀ ਆਪਾਂ। ਬਹੁਤ ਸਸਤਾ ਹੈ, ਦੋ ਸੌ ਰੁਪਏ। ਲਓ ਵੀ ਦੋ ਸੌ ਰੁਪਏ।
ਪ੍ਰਿੰਟ ਦੇਖ ਤੂੰ ਪਾਲੀ, ਆਹ ਦੇਖ ਪ੍ਰਿੰਟ ਦੇਖ ਤੂੰ, ਲੈ ਆਹ ਦੇਖ ਕਿੰਨਾ ਸੋਹਣਾ ਇਹ, ਆਹ ਦੇਖ।
ਹੂੰ ਦੋ ਇਹ ਹੈਗੀ ਆ ਤਿੰਨ ਸੌ ਸੱਠ ਦੀ ਨੌ ਮੀਟਰ। ਆਹ ਦੇ ਐਵੇਂ ਦੀ ਲੈਸ ਆ, ਤਿੰਨ ਸੌ ਸੱਠ ਰੁਪਏ ਦੀ ਨੌ ਮੀਟਰ ਇਹ।
ਬਾਰਡਰ ਕੱਢਣਾ ਹੋਵੇ, ਨੀਚੇ ਬਾਰਡਰ ਕੱਢਣਾ ਹੋਵੇ ਉਹ ਚੀਜ਼ ਆ, ਜਾਂ ਚੁੰਨੀ ਦੇ ਪੱਲਿਆਂ ਤੇ ਬਾਰਡਰ ਕੱਢਣਾ ਹੋਵੇ ਉਹ ਚੀਜ਼ ਆ।
ਅੱਛਾ ਅੱਛਾ, ਸੂਟ ਠੀਕ ਆ, ਠੀਕ। ਲਓ ਵੀ ਹਾਂ ਭਈ ਅੱਗੇ ਭਾਈ ਹੋਰ। ਇਹ ਹੈਗੀ ਤਿੰਨ ਸੌ ਸੱਠ ਦੀ ਨੌ ਮੀਟਰ। ਆਹ ਪਈਆਂ ਨੇ ਐਵੇਂ ਦੀਆਂ ਸਾਰੀਆਂ ਲੈਸਾਂ ਹੀ ਲੈਸਾਂ ਤੁਹਾਨੂੰ ਮਿਲ ਜਾਣਗੀਆਂ ਇੱਥੋਂ, ਕਰੋ ਚੈੱਕ। ਆਹ ਪਈ ਆ ਲੈ, ਬਹੁਤ ਵੈਰਾਈਟੀ ਪਈ ਆ ਲੈਸਾਂ ਦੀ। ਬਾਕੀ ਆਹ ਆ ਗਈ ਇੱਧਰ ਹੋਰ, ਤੇ ਆਹ ਆ ਗਈ ਜਿਵੇਂ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਲਓ ਵੀ ਪਹੁੰਚ ਗਏ ਆਪਾਂ ਸ਼ਹਿਰ ਮਲੇਰਕੋਟਲੇ, ਤੇ ਚੱਲਦੇ ਆਂ ਤੁਹਾਨੂੰ ਦਿਖਾਉਂਦੇ ਆ ਸ਼ਹਿਰ ਮਲੇਰਕੋਟਲੇ ਦਾ ਕੱਪੜਾ, ਬਾਕੀ ਬਾਜ਼ਾਰ। ਤੇ ਲਓ ਵੀ ਆਪਾਂ ਪਹੁੰਚ ਗਏ ਸਰਹੰਦੀ ਗੇਟ, ਤੇ ਚੱਲਦੇ ਆਂ, ਆਜੋ ਅੱਗੇ। ਤੇ ਅੱਜ ਆਪਾਂ ਜਾਵਾਂਗੇ ਇੱਧਰ ਨੂੰ, ਅੱਜ ਆਪਾਂ ਇੱਧਰ ਨੂੰ ਚੱਲਦੇ ਆਂ। ਲਓ ਚੱਲਦੇ ਆਂ ਅੱਗੇ। ਲਓ ਵੀ ਦੁਪੱਟਾ ਹੈ, ਦੁਪੱਟਾ ਡੇਢ ਸੌ।
ਦੁਪੱਟਾ ਡੇਢ ਸੌ ਦਾ।
ਕਿਹੜਾ ਕਿਹੜਾ ਹੈ?
ਆਹ ਵਿਸਕੋਸ, ਹਾਂ ਵੀ ਵਧੀਆ ਚ
ਬਿਸਕੌਚ। ਲਓ ਵੀ
ਲੈਣੇ ਆ ਦੁਪੱਟੇ?
ਵਿਸਕੋਸ। ਹੁਣ ਆਪਣੇ ਕੋਲ ਤਾਂ ਹੈਗੇ ਨੇ, ਆਪਾਂ ਤਾਂ ਉਹਨੂੰ ਦੇਖ ਲਾ ਤੂੰ ਮਸ਼ੀਨ ਤੇ।
ਮਸ਼ਲੀਨ ਦੇ ਦੁਪੱਟੇ ਕਿਹੜੇ ਦਿਖਾਈ? ਮਸ਼ਲੀਨ ਦੇ ਦੁਪੱਟੇ ਵਾਈਟ ਚ ਦਿਖਾਈ।
ਕਿੰਨੇ ਮੀਟਰ ਹੁੰਦਾ? ਢਾਈ ਮੀਟਰ,
ਢਾਈ ਮੀਟਰ। ਕੱਲ ਵਾਲਾ ਮੇਰਾ ਦੁਪੱਟਾ ਬਹੁਤ ਬੜਾ ਸੀ ਉਹ ਵੀ।
ਵੱਡੇ ਦੁਪੱਟੇ ਵੀ ਬਾਹਲੇ ਹੋਏ ਪਨਾ ਠੀਕ ਹੋਵੇ ਬਸ ਢਾਈ ਮੀਟਰ ਦੁਪੱਟਾ ਵਧੀਆ ਹੁੰਦਾ ਜੀ, ਪਨਾ ਵੀ ਵੱਡਾ ਫਿਰ ਕਮਲਾ ਨਹੀਂ ਕਰਦਾ।
ਡੇਢ ਸੌ ਦਾ ਹੈ।
ਮਸ਼ਲੀਨ ਚ ਆ ਦੇਖਿਓ।
ਲਓ ਵੀ ਹੁਣ ਆ ਗਏ ਦੁਪੱਟਿਆਂ ਤੇ।
ਹੂੰ
ਮਸ਼ਲੀਨ ਚ ਇਹ
ਹੂੰ
ਤੂੰ ਐਂ ਕਰ, ਇਹ ਦੋ ਲੈ ਲਾ, ਫਿਰ ਉਹ ਦੇਖ ਲੂਗੀ ਆਪਦਾ।
ਹਾਂ, ਕੋਈ ਮਤਲਬ ਲਾਈਨਾਂ ਲੂਨਾਂ ਚ ਕੋਈ ਪ੍ਰਿੰਟ ਚ ਵੀ ਮਿਲੂਗਾ ਮਸ਼ਲੀਨ ਕੇ ਲਾਈਨਾਂ ਲੂਨਾਂ ਚ?
ਮਿੰਟ ਮਾਰਿਆ ਹੋਰ।
ਲੈ ਵੀ ਮਾਰਤਾ ਸੌਦਾ ਇਹਦਾ
ਹਾਂਜੀ
ਡੇਢ ਸੌ ਦਾ, ਡੇਢ ਸੌ ਦਾ ਦੁਪੱਟਾ ਆ, ਢਾਈ ਮੀਟਰ। ਤੇ ਆਹ ਦੇਖੋ ਬਈ, ਤੇ ਆ ਬਾਕੀ ਇੱਧਰ ਸਾਰਾ ਬਾਜ਼ਾਰ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਚੱਲਦੇ ਆ ਅੱਗੇ।
ਕਿਉਂ ਇਹਦੇ ਨੇੜੇ ਆ ਖੜਦੀ?
ਚਲੋ
ਚਲੋ ਚੱਲੀਏ ਗਾਹਾਂ।
ਆਹ ਵੀ ਦੇਖੋ, ਆਹ ਸੌ ਰੁਪਏ ਦਾ ਨਾ।
ਆ ਸੌ ਰੁਪਏ ਪੀਸ ਹੈ।
ਤੇ ਬਾਕੀ ਆਹ ਸਾਰੀ ਮਾਰਕੀਟ ਆ, ਦੇਖ ਸਕਦੇ ਐਵੇਂ ਦੀ ਸਾਰੀਆਂ ਦੁਕਾਨਾਂ ਨੇ ਇੱਥੇ ਨਾ। ਲਓ ਵੀ ਚੱਲਦੇ ਆ ਅੱਗੇ। ਲੈ ਵੀ ਹੁਣ ਲੈ ਰਿਹਾ ਕੁੜਤੇ ਪਜਾਮੇ,
ਨਾ ਬਸ ਇੰਨੇ ਤਾਂ ਕੀ ਕਰ ਲੈਨੇ।
ਬਾਕੀ ਉਹ ਭਰ ਲਿਆ ਇੱਕ ਬੈਗ। ਆਹ ਦੇਖ ਹੈ,
ਕੁੜਤੇ ਪਜਾਮੇ ਲੈ ਲੈ।
ਹਾਂ।
ਉਹ ਵੀ ਅਲੱਗ।
ਲੈ ਚੱਕੋ ਭਾਈ।
ਬਣਾਉਣੇ ਨੇ ਬਿੱਲ।
ਹਾਂਜੀ, ਇਹ ਵੀ ਅਲੱਗ ਅਲੱਗ ਪਾ ਕੇ।
ਭਾਈ ਆ ਇੱਧਰ ਪੈਕ ਹੋ ਰਹੇ ਨੇ ਸਸਤੇ ਕੁੜਤੇ ਪਜਾਮੇ ਆ।
ਹਾਂ ਹਾਂ
ਲਓ ਵੀ, ਲੈ ਭਾਈ ਭਰ ਲਿਆ ਬੈਗ ਪੂਰਾ ਕੁੜਤੇ ਪਜਾਮਿਆਂ ਨਾਲ।
ਇਹ ਵੀ ਲਾ ਤੇ
ਨਾ ਬਸ
ਕਿੱਥੇ ਗਈ ਉਹ ਸੰਦੀਪ?
ਪਹਿਲੇ ਚੱਕ ਕੇ ਦੇਖਣਾ, ਚੱਕ ਕੇ ਦੇਖਣਾ ਕਿੰਨਾ ਕੁ ਭਾਰਾ ਚੱਕ। ਤੇ ਬਾਈ ਇਹਨਾਂ ਦਾ ਆਪਾਂ ਤੁਹਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰ ਦਿੰਦੇ ਆ, ਕਾਰਡ ਲਾ ਦੇਣਾ ਮੈਂ ਵਿੱਚ। ਤੇ ਸਸਤੇ ਕੁੜਤੇ ਪਜਾਮੇ ਤੁਸੀਂ ਲੈ ਸਕਦੇ ਹੋ। ਲਓ ਵੀ ਚੱਲਦੇ ਆ ਅੱਗੇ ਹੁਣ। ਲਓ ਵੀ ਅੱਜ ਆਪਾਂ ਇਹਦੀ ਸ਼ਾਪਿੰਗ ਕਰਨ ਸ਼ਹਿਰ ਮਲੇਰਕੋਟਲੇ ਤੇ ਚੱਲਦੇ ਆ ਅੱਗੇ। ਹੁਣ ਆਪਾਂ ਜਾਣਾ ਲੈਸਾਂ ਵਾਲੀ ਦੁਕਾਨ ਤੇ, ਤੁਹਾਨੂੰ ਦਿਖਾਉਂਦੇ ਆ ਵੀ ਸਸਤੀ ਲੈਸ ਇੱਥੋਂ ਮਿਲ ਜਾਂਦੀ ਆ। ਬਾਕੀ ਆ ਤੁਸੀਂ ਸਾਰੀ ਮਾਰਕੀਟ ਦੇਖ ਸਕਦੇ ਹੋ ਨਾ। ਲਓ ਵੀ ਇੱਥੇ ਤੁਹਾਨੂੰ ਬਹੁਤ ਸਾਰੀਆਂ ਕੱਪੜੇ ਦੀਆਂ ਦੁਕਾਨਾਂ ਨੇ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਹੁਣ ਆਪਾਂ ਚੱਲਦੇ ਹਾਂ ਅੱਗੇ। ਲੈ ਵੀ ਚੱਕੋ ਸੂਟ,
ਹੋ ਗਏ ਪੰਜ ਹੋ ਗਏ।
ਕਿੰਨੇ ਹੋ ਗਏ ਵੀਰੇ?
ਸੇਮ ਤਾਂ ਨਹੀਂ ਹੋਇਆ ਕੋਈ?
ਤੇ ਆਹ ਦੇਖੋ ਸੂਟ ਬਹੁਤ ਸਸਤਾ ਹੈ, ਦੋ ਸੌ ਰੁਪਏ।
ਹਾਂ, ਪ੍ਰਿੰਟ ਦੇਖ ਤੂੰ ਬਾਲੀ, ਆਹ ਦੇਖ ਪ੍ਰਿੰਟ ਦੇਖ ਤੂੰ, ਲੈ ਆਹ ਦੇਖ ਕਿੰਨਾ ਸੋਹਣਾ ਇਹ, ਆਹ ਦੇਖ।
ਲਓ ਵੀ ਦੋ ਸੌ ਰੁਪਏ। ਹੂੰ ਦੋ
ਲੈ ਲਓ,
ਲੈ ਭਾਈ ਦੋ ਦੋ ਸੌ ਦੇ ਸੂਟ ਚੱਕੋ ਆ, ਸਹੀ ਗੱਲ ਆ।
ਪੰਜ ਕਰਾ ਲਏ।
ਹਜ਼ਾਰ ਦੇ ਬਸ ਬਹੁਤ।
ਕਰਾ ਦੇ ਚੱਕ ਬਾਈ, ਇਹ ਵੀ ਚੱਕ ਲੈ ਪੰਜ।
ਮੰਮੀ ਲੈਣਾ ਤਾਂ ਨਹੀਂ ਸੂਟ ਆ?
ਦੋ ਸੌ ਦਾ ਲੈਣਾ।
ਕਟਰਾਈ ਚਾ ਮੋਟਾ ਬਹੁਤ ਹੁੰਦਾ ਇਹ।
ਮੈਂ ਲੈ ਲਈ।
ਮੈਂ ਪੰਜ ਲੈ ਲਈ।
ਲਓ ਬਈ ਲੈ ਭਾਈ ਇਹਦਾ ਵੀ ਕਰਤਾ ਸੌਦਾ ਬਾਈ ਨੇ ਉਧਰ, ਪੰਜ ਲੈ ਲਏ ਆਪਾਂ।
ਬਿੰਦੇ, ਆਹ ਤਾਂ ਲਿਆ ਜਿਹੜਾ ਆ ਪਿਆ।
ਹੋ ਗਿਆ ਉੱਪਰ
ਸਿਰਫ ਦੋ ਸੌ ਰੁਪਏ ਦਾ ਮਿਲ ਜੂ ਤੁਹਾਨੂੰ। ਲੈ ਵੀ
ਆ ਜਿਹੜਾ ਉੱਪਰ ਨਹੀਂ ਪਿਆ ਇੱਥੇ ਪਿਆ ਹੋਇਆ
ਆਹ ਦੇ।
ਆਹ ਬਾਈ ਦੀ ਦੁਕਾਨ ਆ। ਲਓ ਵੀ ਤੇ ਆਪਾਂ ਜਾ ਰਹੇ ਹਾਂ, ਚੱਲਦੇ ਹਾਂ ਅੱਗੇ ਹੁਣ। ਲਓ ਵੀ ਆਹ ਦੇਖੋ ਸੂਟ, ਸੋਹਣੇ ਸੋਹਣੇ ਸੂਟ ਹੈ ਨਾ, ਦੇਖ ਸਕਦੇ ਹੋ। ਲਓ ਵੀ ਤੇ ਆਹ ਸਾਰਾ ਬਾਜ਼ਾਰ ਆ, ਬਾਕੀ ਆਹ ਪਏ ਨੇ ਸੂਟ। ਲਓ ਵੀ ਚੱਲਦੇ ਹਾਂ ਹੁਣ ਆਪਾਂ ਜਾਣਾ ਲੈਸ ਵਾਲੇ ਦੇ, ਤੇ ਬਾਕੀ ਆਹ ਸੂਟ ਨੇ ਇਹਨਾਂ ਤੇ ਕਢਾਈ ਕਰਾਉਣੀ ਆ, ਦੇਖਦੇ ਆ ਕਢਾਈ ਵਾਲਾ ਵਧੀਆ ਕੋਈ। ਤੇ ਅੱਜ ਤਾਂ ਆਪਾਂ ਸ਼ਾਪਿੰਗ ਕਰਨ ਆਏ ਸੀ। ਤੇ ਲਓ ਵੀ ਆਹ ਦੇਖੋ ਸਾਰਾ ਨਾ, ਯਾਰ ਮਲੇਰਕੋਟਲਾ ਤੇ ਇਦੋਂ ਬਾਅਦ ਜਾਣਾ ਆਪਾਂ ਨੇ ਲੈਸ ਵਾਲੀ ਦੁਕਾਨ ਤੇ, ਤੇ ਫਿਰ ਆਪਾਂ ਜਾਣਾ ਲੋਹਾ ਬਾਜ਼ਾਰ, ਚਮੜਾ ਮਾਰਕੀਟ, ਉੱਥੇ ਪੰਜਾਬੀ ਜੁੱਤੀ, ਉਹ ਤੁਹਾਨੂੰ ਦਿਖਾਵਾਂਗੇ। ਬਾਕੀ ਤੁਸੀਂ ਦੁਕਾਨਾਂ ਦੇਖ ਸਕਦੇ ਹੋ। ਲਓ ਜੀ, ਹੁਣ ਆਪਾਂ ਪਹੁੰਚੇ ਹਾਂ ਸਾਵਰ ਲੈਸ ਏਜੰਸੀ। ਆਜੋ ਚੱਲਦੇ ਹਾਂ ਅੰਦਰ। ਲਓ ਵੀ ਪਹੁੰਚ ਗਏ ਲੈਸ ਵਾਲੀ ਦੁਕਾਨ ਤੇ, ਤੇ ਇੱਥੋਂ ਤੁਹਾਨੂੰ ਲੈਸ ਬਹੁਤ ਸਸਤੀ ਮਿਲ ਜੂ, ਉਹ ਵੀ ਤੁਸੀਂ ਦੇਖ ਸਕਦੇ ਹੋ।
ਫੜਾ ਦੋ ਇਹਨੂੰ ਲਿਫਾਫੇ ਹੁਣ।
ਲਓ ਜੀ, ਲੈਸ ਹੀ ਲੈਸ। ਲਓ
ਪਹਿਲਾਂ ਉਧਰ ਦੇ ਆਓ ਬੈਠੇ ਨੇ। ਆ ਦੇਖੀ, ਆ ਸਹੀ ਲੱਗਦੀ ਹੈ ਨਾ।
ਲੈ ਲਾ ਲੈ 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 ਰੋਲ ਇਹ ਹੋ ਗਿਆ।
ਹਾਂ,
ਹੁਣ ਅਗਲੀ ਕੱਢ
ਪਹਿਲਾਂ ਤੁਹਾਡੇ ਵਾਲੇ ਚ ਨਿਬੇੜਦੇ, ਮੈਂ
ਲਓ ਵੀ ਦੇਖੋ,
ਹੋਰ ਆ ਫੜ।
ਅਗਲੇ ਕੱਢਦੀ ਆ।
ਲਓ ਵੀ ਆਹ ਪਈ ਆ ਲੈਸ, ਦੇਖੋ
ਆਹ ਉਹਦੇ ਨਾਲ ਚੱਲਦੀ ਆ, ਉਹ ਕੱਢਿਓ।
ਨਹੀਂ ਚੱਲ, ਇਹ ਡਾਰਕ ਗ੍ਰੇ ਆ।
ਆਹ ਦੇਖੋ ਬਲੈਕ।
ਮੈਂ ਆਏ ਪੁੱਛਦੀ ਸੀ ਰਵਿੰਦਰ,
ਹਾਂਜੀ,
ਬਾਕੀ ਇੱਧਰ ਦੇਖੋ ਕੁਆਂਟੀਟੀ।
ਸੇਮ ਨਾਲ ਦੀ ਲਾਉਣੀ ਆ? ਹਾਂ, ਇਹਨਾਂ ਨੂੰ ਨਾਲ ਦੀ ਲੱਗੂਗੀ।
ਨਾਲ ਦੀ ਲਾ ਲੈਂਦੇ ਆ। ਮੈਂ ਕਿਹਾ
ਉਰੇ ਉਰੇ ਵੀ ਮਿਲਦੀ ਨਹੀਂ ਹੈਗੀ।
ਓਹੋ ਨਹੀਂ ਮਿਲੀ ਹੋਈ ਰੰਗੇ ਘਾਤ ਵੀ ਤੈਨੂੰ ਦੱਸਦੀ ਆ ਵੀ ਚੱਕੀ ਫਿਰਦੇ ਆ ਅਸੀਂ।
ਅੱਛਾ ਲਓ ਜੀ, ਬਾਕੀ ਤੁਹਾਨੂੰ ਉੱਧਰ ਦਿਖਾਉਂਦੇ ਆ ਕੁਆਂਟੀਟੀ ਹੋਰ,
ਲਾ ਲਾਂਗੇ ਜਿਹਨੂੰ ਡਾਈ ਹੁੰਦੀ ਆ।
ਤੇ ਹੋਰ ਦੇਖੋ ਇੱਧਰ ਬਾਕੀ।
ਮੈਂ ਨਾ ਦੋਏ ਦੇ ਰਹੀ ਵੀ ਜੇ ਇਹਨਾਂ ਚੋਂ ਪਲੇਨ ਮਿਲ ਗਈ, ਫਿਰ ਉਹ ਮਲਟੀ ਇਹਦੇ ਲਈ ਲੈ ਲਾਂਗੇ।
ਲਓ ਜੀ, ਆਹ ਦੇਖੋ ਤੁਹਾਨੂੰ ਦਿਖਾਉਂਦੇ ਆ, ਦੇਖੋ ਵੀ ਲੈਸ।
ਨਹੀਂ ਬਾਹਲੇ ਹੋਰ ਵੀ ਕਹਿੰਦੇ ਲੈਸ ਹੋਊਗਾ ਇਹ ਉੱਧਰ ਦੇਖ ਲੈ ਸਾਨੂੰ।
ਲਓ ਵੀ,
ਐ ਡਾਇਰੈਕਟ ਨਹੀਂ ਆਈ।
ਤੇ ਜਿਵੇਂ ਆਹ ਲੈਸ ਆ ਨਾ ਤਿੰਨ ਸੌ ਦਸ ਰੁਪਈਏ ਨੌ ਮੀਟਰ, ਆਹ ਦੇ ਰੇਟ ਲਿਖੇ ਹੋਏ ਨੇ ਸਾਰੀਆਂ ਦੇ।
ਹੋਈਆਂ ਤਾਂ ਨਹੀਂ ਜਾਣਾ ਫਿਰ ਜਾਣਾ ਹੀ ਪਊ।
ਤੁਹਾਨੂੰ ਦਿਖਾ ਦਿੰਦੇ ਆ ਹੋਰ ਵੀ ਆਪਾਂ, ਤੁਹਾਨੂੰ ਹੋਰ ਦਿਖਾ ਦਿੰਦੇ ਆ। ਇਹ ਤੇ ਦੇਖ ਲੈਂਦੇ ਆ, ਇਹ ਤੇ ਲਿਖਿਆ ਨਹੀਂ ਹੋਇਆ। ਆਹ ਦੇ ਆਹ ਦੇ ਆ ਵੀ ਉਨੀ ਹੋਈ ਆ, ਸੇਮ ਆ ਭਰਾ ਜੀ,
ਨਹੀਂ, ਮੇਰੇ ਕੋਲ ਫਿਰ ਸਾਰਾ ਸਿਸਟਮ
ਤਿੰਨ ਸੌ ਦਸ ਨੌ ਮੀਟਰ। ਠੀਕ ਆ ਜੀ,
ਬਸ ਇਸੇ ਇਸੇ ਕਲਰ ਦੀ ਲਾਵਾਂਗੇ ਫਿਰ, ਉਹ ਵੱਡੀ ਹੈ ਇਦਾਂ ਨਹੀਂ।
ਕਰਨ ਨਾਲੋਂ ਸਾਂਭ ਲਿਫਾਫਾ ਬਣਾ ਰਿਹਾ ਹੀ ਨਾ ਜਾਵੇ।
ਨਾਭੀ ਤੇ ਨਾਭੀ ਲਾਉਣੀ ਆ।
ਬਾਕੀ ਆਹ ਪਈਆਂ ਨੇ ਹੋਰ ਅੱਗੇ। ਲਓ ਜੀ ਦੇਖੋ ਸਾਰੀਆਂ ਹਨਾ, ਆਹ ਵੀ ਮਿਲ ਜਾਣਗੀਆਂ ਤੁਹਾਨੂੰ, ਜਿਵੇਂ ਆਹ ਦੇਖ ਸਕਦੇ ਹੋ। ਲਓ ਵੀ
ਕਢਾਈ ਵਾਲਾ ਵੀ ਪੀਸ ਹੋਏਗਾ ਕਢਾਈ ਦਾ ਪੀਸ ਦੇਖ ਕੇ ਉਹਦੇ ਨਾਲ ਦੀ ਲਾ ਲੈਣੇ, ਫਿਰ ਦੇਖ ਲਓ।
ਆਹ ਦੇਖੋ ਅੱਗੇ ਲੈ,
ਮਲਟੀ ਤੋਂ ਪੂਰੀ ਪੈਂਦੀ
ਨਹੀਂ, ਮੇਰੇ ਤਾਂ ਕਢਾ ਦੇ ਜਿਹੜੇ ਚੰਗੀ ਤਰ੍ਹਾਂ ਵਿੱਚ ਪਾਏ ਹੋਏ ਨੇ।
ਲਓ ਵੀ, ਤੇ ਆਹ ਦੇਖੋ ਇਹ ਹੈਗੀ ਆ ਤਿੰਨ ਸੌ ਸੱਠ ਦੀ ਨੌ ਮੀਟਰ। ਇਹ ਖੁੱਲੀ ਵੀ ਪਈ ਆ ਇੱਥੇ, ਆਹ ਦਿਖਾਉਣਾ ਤੁਹਾਨੂੰ ਮੈਂ। ਆਹ ਦੇ ਐਵੇਂ ਦੀ ਲੈਸ ਆ, ਤਿੰਨ ਸੌ ਸੱਠ ਰੁਪਏ ਦੀ ਨੌ ਮੀਟਰ ਇਹ। ਲਓ ਵੀ ਆਹ ਦੇ ਸਾਰਿਆਂ ਦੇ ਰੇਟ ਲੱਗੇ ਹੋਏ ਨੇ ਤਕਰੀਬਨ, ਜਿਹੜੇ ਇੱਦਾਂ ਦੀ ਲੈਸਾਂ ਨੇ ਸਾਰੀਆਂ ਥੋੜ੍ਹੀਆਂ ਫੈਂਸੀ।
ਆਹ ਦੇਖੋ, ਲਓ ਵੀ। ਬਾਕੀ ਤੁਹਾਨੂੰ ਬਲੈਕ ਵੀ ਮਿਲ ਜੂਗੀ ਇੱਥੇ, ਜਿਵੇਂ ਆ ਪਈ ਆ ਹਨਾ। ਲਓ ਵੀ ਬਲੈਕ। ਬਾਕੀ ਹੋਲਸੇਲ ਦੁਕਾਨ ਆ ਇਹ ਲੈਸਾਂ ਦੀ। ਨੰਬਰ ਮੈਂ ਤੁਹਾਨੂੰ ਸਕਰੀਨ ਦੇ ਮੂਹਰੇ ਸ਼ੋਅ ਕਰਤਾ, ਤੁਸੀਂ ਬਾਈ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਹਨਾ।
ਮੈਂ ਕਿਹਾ ਉਹਨੂੰ ਅੰਕਲ ਕਹਿੰਦੀ, ਇਹਨੂੰ ਮੈਡਮ ਕਹਿੰਦੀ, ਇੱਕ ਚੀਜ਼ ਕਹਿ ਦਿਆ ਕਰ।
ਲਓ ਵੀ, ਤੇ ਆਹ ਦੇਖੋ ਇੱਧਰ ਹੋਰ ਜਿਵੇਂ ਬਲੈਕ ਵਾਈਟ ਪਈ ਆ ਨਾ, ਆਹ ਪਈ ਆ ਵਾਈਟ।
ਵੀਰਾ ਕਹਿੰਦੀ ਆ।
ਲਓ ਜੀ, ਆਹ ਵਾਈਟ ਆ ਗਈ।
ਦੇਖੀ ਆਹ।
ਨਹੀਂ।
ਆਹ ਦੇਖੋ, ਲਓ ਵੀ।
ਬਾਰਡਰ ਕੱਢਣਾ ਹੋਵੇ, ਨੀਚੇ ਬਾਰਡਰ ਕੱਢਣਾ ਹੋਵੇ, ਉਹ ਚੀਜ਼ ਆ, ਜਾਂ ਚੁੰਨੀ ਦੇ ਪੱਲਿਆਂ ਤੇ ਬਾਰਡਰ ਕੱਢਣਾ ਹੋਵੇ, ਉਹ ਚੀਜ਼ ਆ ਇਹ।
ਅੱਛਾ ਅੱਛਾ, ਸੂਟ ਠੀਕ ਆ, ਠੀਕ। ਲਓ ਵੀ, ਆਹ ਦੇਖੋ ਇੱਕ ਹੋਰ। ਬਾਕੀ ਆ ਪਈਆਂ ਨੇ ਇੱਧਰ। ਹਾਂ ਵੀ ਚੱਲੀਏ ਉੱਧਰ ਨੂੰ, ਆ ਜਾਓ। ਤੇ ਬਾਕੀ ਆ ਇੱਧਰ ਪਈ ਆ ਵਾਈਟ, ਆ ਦੇਖੋ ਵਾਈਟ ਪਈ ਆ ਇੱਧਰ। ਲਓ, ਕੁਆਂਟੀਟੀ ਬਹੁਤ ਆ, ਹੋਲਸੇਲ ਦਾ ਕੰਮ ਆ ਬਾਈ ਇਹਨਾਂ ਦਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਆਪਣੇ ਬੰਦੇ ਉੱਧਰ ਮੈਚਿੰਗ ਕਰ ਰਹੇ ਆ ਲੈਸਾਂ ਦੀ ਅਜੇ।
ਹਾਂ ਵੀ ਇੱਕ ਵੀ ਥੋੜਾ ਜਿਹਾ ਲਾਈਟ ਕਲਰ ਆ ਸੂਟ ਦਾ ਤਾਂ। ਜਾਂ ਤਾਂ ਹੁਣ ਸੂਟ ਦੀ ਕਾਂਤਰ ਲਿਆਉਂਦੇ, ਫੋਟੋ ਵੀ ਨਹੀਂ ਹੈਗੀ।
ਲਓ ਵੀ, ਆ ਗੋਲਡਨ ਆ ਗਈਆਂ।
ਡਾਈ ਕਰਾ ਲੈਂਦੇ ਆ, ਹੋਰ ਕੀ ਆ।
ਲਓ ਵੀ, ਅੱਗੇ ਤੁਹਾਨੂੰ ਮੋਤੀ ਵਾਲੀ ਮਿਲ ਜੂਗੀ। ਇਹਦਾ ਪ੍ਰਾਈਜ਼ ਹੈਗਾ ਆ ਹੈਗੀ ਦੋ ਸੌ ਨੱਬੇ ਦੀ ਨੌ ਮੀਟਰ ਹਨਾ।
ਹਾਂ,
ਤੇ ਆਹ ਹੈਗੀ ਆ ਭਾਈ, ਇਹ ਤਾਂ ਲਿਖਿਆ ਨਹੀਂ ਹੋਇਆ, ਇਹ ਤੇ ਲਿਖਿਆ ਜੀ ਆ ਚੱਕੀਆਂ। ਇਹਦਾ ਕਿੰਨਾ ਦੀ?
ਇਹ ਹੈਗਾ ਇੱਕ ਸੌ ਚਾਲੀ ਨੌ ਮੀਟਰ।
ਇੱਕ ਸੌ ਚਾਲੀ ਦੀ ਨੌ ਮੀਟਰ ਹੈ। ਲੈ ਵੀ, ਆਹ ਦੇਖ। ਬਾਕੀ ਇੱਧਰ
ਉਹ ਨਹੀਂ, ਉਹ ਹੋਰ ਹੀ ਗ੍ਰੀਨ ਆ।
ਆਹ ਤਿੰਨ ਸੌ ਤੀਹ ਰੁਪਏ ਦੀ ਨੌ ਮੀਟਰ, ਐਵੇਂ ਦੀ ਸਾਰੀ ਲੈਸ ਆ ਇਹ।
ਭੈਣੇ, ਆਹ ਜਿਹੜੇ ਦੂਜੇ ਲਿਫਾਫੇ 'ਚ ਪਾਈਏ ਪਹਿਲਾਂ ਤਾਂ ਸੁਣਾ। ਇੱਦਾਂ ਤਾਂ ਆਪਾਂ ਪਤਾ ਨਹੀਂ ਆਹ ਉਹਦਾ ਰੌ ਉਹਦਾ ਲਿਫਾਫਾ ਆ।
ਤੇ ਉਹ ਹਾਂ, ਗਿਰੋ ਨਾ, ਗਿਰੋ ਨਾ, ਗਿਰੋ ਨਾ।
ਆ ਫੜਿਓ ਬੜੇ, ਇਹਨੂੰ ਉੱਪਰ ਰੱਖਾਂਗੇ। ਇਹਦਾ ਤਾਂ ਕੁਛ ਨਹੀਂ ਰਹਿਣਾ।
ਇਹ ਤੇ ਲਿਖਿਆ ਨਹੀਂ ਹੋਇਆ ਭਾਈ ਰੇਟ,
ਇਹਨਾਂ ਆਹ ਕਢਾਈ ਵਾਲੇ ਚ ਪਾਵਾਂਗੇ,
ਖੜ ਜਾ
ਇਹ ਤੇ ਲਿਖਿਆ ਦੇਖਤਾ।
ਕਢਾਈ ਵਾਲੇ ਪਾਈਏ ਪੁੱਤ ਚਾਚਾ।
ਖੜ ਜਾ, ਦੇਖ ਲਾ ਨਾ।
ਆਹ ਚੱਲ ਆ ਇਹਦੇ ਚ ਪਾ ਦਾਂ ਤੇ ਕਢਾਈ ਨੂੰ ਪਤਾ ਲੱਗ ਜੂਗਾ ਵੀ ਇਹ ਦੇਣਾ ਆ।
ਲਓ, ਬਾਕੀ ਆਹ ਦੇਖੋ ਅੱਗੇ ਹੋਰ। ਲਓ ਜੀ, ਆਹ ਦੇਖੋ। ਬਾਕੀ ਬਾਕੀ ਕਿਊ ਆਰ ਕੋਡ ਵੀ ਲੱਗੇ ਹੋਏ ਨੇ। ਕਿਊ ਆਰ ਕੋਡ ਸਕੈਨ ਕਰਕੇ ਦੇਖ ਕੀ ਨਿਕਲਦਾ, ਆਪਾਂ ਦੇਖਦੇ ਹਾਂ ਸਕੈਨ ਕਰਕੇ। ਕਰੀ
ਦੇਖ, ਖੜ ਜਾ, ਘੁਮਾਇਓ ਚਾਚਾ ਇੱਕ।
ਲੈ, ਇਉਂ ਤਾਂ ਕੋਈ ਚੱਕਰ ਨਹੀਂ ਹੁਣ ਆਊਗਾ। ਹਾਂ,
ਗੂਗਲ ਤੇ ਨਹੀਂ
ਗੂਗਲ 'ਚ ਨਿਕਲੂਗਾ।
ਹਾਂ, ਸਕੈਨਰ ਕੱਢ ਲੈਣਾ, ਖੜ ਜਾ ਚਾਚਾ।
ਚੱਲ ਕੋਡ ਨਿਕਲੂ, ਮੈਂ ਕਹਿੰਦਾ ਕੋਡ ਹੁੰਦਾ ਹੋਊ ਨਾ
ਨਹੀਂ, ਉਹ ਵੈਬਸਾਈਟ 'ਤੇ ਖੁੱਲ ਜਾਣੀ ਆ।
ਜਾਂ ਵੈਬ। ਹਾਂ ਖੋਲੀ, ਹੂੰ ਉਹ ਖੋਲ, ਲਿੰਕ ਖੋਲ, ਉਹ ਲਿੰਕ ਖੋਲ।
ਲੈ। ਆਹੋ, ਇਹਨੂੰ ਕਾਪੀ ਕਰਕੇ ਗੂਗਲ ਤੇ ਪੇਸਟ ਕਰ ਦਿੰਦੇ ਆ।
ਹੂੰ ਹਾਂ, ਇਹਨੂੰ ਕਾਪੀ ਕਰ ਲਾ। ਹਾਂ ਭਈ, ਅੱਗੇ ਭਾਈ ਹੋਰ ਇਹ ਹੈਗੀ ਤਿੰਨ ਸੌ ਸੱਠ ਦੀ ਨੌ ਮੀਟਰ। ਆਹ ਪਈਆਂ ਨੇ ਐਵੇਂ ਦੀਆਂ ਸਾਰੀਆਂ ਲੈਸਾਂ ਹੀ ਲੈਸਾਂ ਤੁਹਾਨੂੰ ਮਿਲ ਜਾਣਗੀਆਂ ਇੱਥੋਂ, ਕਰੋ ਚੈੱਕ। ਆਹ ਪਈ ਆ ਲੈ, ਬਹੁਤ ਵੈਰਾਈਟੀ ਪਈ ਆ ਲੈਸਾਂ ਦੀ। ਬਾਕੀ ਆਹ ਆ ਗਈ ਇੱਧਰ ਹੋਰ, ਤੇ ਆਹ ਆ ਗਈ ਜਿਵੇਂ ਹਨਾ। ਲਓ ਵੀ ਕਰੋ ਚੈੱਕ। ਆਹ ਦੇਖੋ ਇੱਧਰ
ਉਹ ਤੇ ਅੜੂਗਾ ਕੰਮ ਹਨਾ।
ਕੁਛ ਨਹੀਂ ਨਿਕਲਦਾ ਚਾਚਾ।
ਇੰਨੀ ਲੈਸ ਲੈਸ ਨਹੀਂ ਪਸੰਦ ਆਈ ਕਿ ਮਿਲਦੀ ਨਹੀਂ?
ਯਾਰ ਰੰਗ ਨਹੀਂ ਮਿਲਦਾ,
ਅੱਛਾ, ਰੰਗ ਨਹੀਂ ਮਿਲਦਾ। ਲਓ ਵੀ ਆਹ ਕਰੋ ਚੈੱਕ।
ਪੰਗਾ ਪੈ ਗਿਆ। ਜੇ ਆਪਾਂ ਨੂੰ ਉਧਰ ਪਤਲੇ ਵਾਲੇ ਚ ਵੀ ਗ੍ਰੀਨ ਇਹ ਰੰਗ ਮਿਲਦਾ ਆ, ਤੇ ਆਪਾਂ ਆਲ ਦਾ ਬਾਰਡਰ ਕਿਸੇ ਹੋਰ ਦਾ ਦੇ ਦਿੰਦੇ ਆ, ਗੋਲਡਨ ਦਾ ਕੋਈ ਉਰਾ ਦੇਖ ਕੇ।
ਤੇ ਆਹ ਪਈ ਆ,
ਦੇਖੀ ਆ, ਉਹ ਵੀ ਸੋਹਣੀ ਲੱਗੂ, ਦੋ ਲੈਸਾਂ ਲੱਗ ਜਾਣਗੀਆਂ
ਕੀ ਪ੍ਰਾਈਜ਼ ਆ ਇਹਦਾ?
ਇਹ ਰੰਗ ਵੀ ਨਹੀਂ ਆਉਣਾ।
ਉਧਰੋਂ ਦੇਖ ਕੇ ਫਿਰ।
ਲਓ ਵੀ
ਹਾਂ, ਉਹ ਵੀ ਸਹੀ ਆ। ਆ ਸਾਈਡਾਂ ਤੇ ਬਾਰਡਰ ਬਣ ਜੂ ਪੂਰਾ,
ਹਾਂ, ਵਿਚਾਲੇ ਇਹਦਾ ਬਾਰਡਰ ਦੇ ਦੇਵੇ, ਆਲੇ ਦੁਆਲੇ ਕੋਈ ਹੋਰ ਲਾ ਦੇ।
ਤਿੰਨ ਸੌ ਦਸ ਦੀ ਆ ਗਈ ਆ, ਤਿੰਨ ਸੌ ਦਸ ਦੀ ਨਾ,
ਜਿਹੜਾ ਉਹ
ਹੂੰ
ਇਹ ਚ ਦੇਖੀ
ਨੌ ਮੀਟਰ।
ਕਮੀਜ਼ ਦੇ ਨਾਲ ਕੰਟਰਾਸਟ ਕਰ ਲਓ।
ਮੋਤੀ ਦਾ ਕੰਮ ਹੈਗਾ
ਆਹ ਦੇ ਚਾਚਾ ਰਾਉਂਡ।
ਇਹ ਰਾਉਂਡ ਵਾਲੀ ਆ ਗਈਆਂ।
ਮੋਤੀ ਹੈਗੇ ਆ।
ਲਓ ਵੀ ਆਹ ਦੇਖੋ ਇੱਧਰ,
ਇਹ ਤਿੰਨ ਤਿੰਨ ਦੇ ਸੈੱਟ ਨੇ।
ਕੋਈ ਮੋਤੀ ਵਾਲੀ ਦੇਖ ਲੈ ਇਧਰੋਂ।
ਇਹ ਕਿੰਨੇ ਦਾ ਹੈ?
ਇਹ ਦੋ ਸੌ ਅੱਸੀ ਦੀ ਨੌ ਮੀਟਰ।
ਲਓ ਵੀ ਦੋ ਸੌ ਅੱਸੀ ਦੀ ਨੌ ਮੀਟਰ ਵਾਲਾ, ਤਿੰਨ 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 ਨੇ ਇਹ।
ਫਿਰ ਉਧਰੋਂ ਮੈਂ ਕਹਿੰਦੀ ਗ੍ਰੀਨ ਦੇ ਜਿਹਦੇ ਉਹ ਬੂਟਾ ਪੱਟੀ ਵਾਲਾ ਉਹ ਲੈਸ
ਹੂੰ ਨੌ ਨੌ ਅਠਾਰਾਂ, ਸਤਾਈ ਹੋ ਗਿਆ।
ਜਿਹੜਾ ਲੱਗ ਵੀ ਜਾਵੇ, ਬਾਅਦ ਚੋਂ ਭੁੱਲੀ ਜਾਈਏ ਵੀ ਲੱਗੂ।
ਹੂੰ
ਹੂੰ
ਨਹੀਂ, ਜਿਵੇਂ ਉਹ ਬੂਟਾ ਪੱਟੀ ਵਾਲੀਆਂ ਨਹੀਂ ਹੁੰਦੀਆਂ, ਉਹ ਬਾਰਡਰ ਦੇ
ਕਿਤੇ ਐ ਨਾ ਹੋਵੇ ਵੀ ਇਹ ਸਾਰੀ ਕੁੱਲ ਟੋਟਲ ਹੋਵੇ।
ਹਾਂ,
ਦਿੰਦੇ ਆ ਪਲੇਨ ਵਾਲੀ ਜਿਹੜੀ ਹੁੰਦੀ ਆ ਉਹ, ਤੇ ਨਾਲ ਉਹਦੇ ਮੋਤੀ ਵਾਲੀ ਲੈਸ ਲੱਗ ਜਾਂਦੀ ਹੈ।
ਬਾਕੀ ਆਹ ਪਈਆਂ ਨੇ। ਲਓ ਵੀ
ਆਹ ਦੇਖੋ।
ਤੁਸੀਂ ਇਹ ਕਲਰ ਕਰਵਾ ਨਹੀਂ ਸਕਦੇ ਰੈਡੀ?
ਬਲੈਕ ਵੀ ਆ ਅਠਾਰਾਂ ਮੀਟਰ।
ਇੱਕ ਸੌ ਤੀਹ ਦੀ ਅਠਾਰਾਂ, ਅਠਾਰਾਂ ਮੀਟਰ ਬਲੈਕ, ਇੱਕ ਸੌ ਤੀਹ ਦੀ ਅਠਾਰਾਂ ਮੀਟਰ।
ਕਲਰ ਨਹੀਂ ਤੁਸੀਂ ਰੈਡੀ ਕਰਵਾ ਸਕਦੇ?
ਲਓ ਵੀ ਹੋਲਸੇਲ ਰੇਟ ਚੱਕੋ ਤੁਸੀਂ। ਹਾਂ, ਇੱਕੀ ਸੌ ਸਤੱਤਰ ਦੀ ਨੌ ਮੀਟਰ
ਬਸ ਪ੍ਰਿੰਟ ਨਾ ਹੋ ਗਿਆ ਹੋਵੇ, ਨਾਲ ਦੀ ਕੱਢ ਕੇ ਦੇਖ ਲਓ।
ਨਹੀਂ ਹੋਊਗੀ ਯਾਰ, ਹੋਊ ਕੋਈ ਭਾਈ ਫਰਕ ਹੋਣਾ, ਆਪਾਂ ਨੂੰ ਪਤਾ ਨਹੀਂ ਚੀਜ਼ ਬਾਰੇ ਹੁਣ,
ਹੂੰ
ਹੈਂਡ ਵਰਕ ਨਾ ਹੋਵੇ ਇਹ।
ਹਾਂ, ਨਹੀਂ ਬਾਕੀਆਂ ਨਾਲੋਂ ਅਲੱਗ ਹੀ ਆ ਇਹਦਾ ਡਿਜ਼ਾਈਨ।
ਬਾਕੀ ਆ ਆ ਗਈ, ਆਹ ਆ ਗਈ ਅਠਾਰਾਂ ਮੀਟਰ। ਹਾਂ, ਬਾਕੀ ਆ ਮੋਤੀ ਵਾਲੀਆਂ ਹੋਰ ਇੱਧਰ ਪਈਆਂ ਨੇ ਨਾ, ਆਹ ਦੇਖੋ ਸਾਰੀਆਂ ਇੱਧਰ। ਲਓ ਵੀ ਇੰਨਾ ਕੁ ਤੁਹਾਨੂੰ ਰੇਟ ਆ, ਅੰਦਾਜ਼ਾ ਤੁਹਾਨੂੰ ਦੱਸਤਾ।
ਹਾਂ, ਉਹ ਤਾਂ ਫਿਰ
ਬਾਕੀ ਤੁਸੀਂ ਬਾਈ ਇਹਨਾਂ ਨੂੰ ਫੋਨ 'ਤੇ ਗੱਲ ਕਰ ਸਕਦੇ ਹੋ ਕਿ ਨਹੀਂ ਬਈ? ਮੈਂ ਸਾਨੂੰ ਤਾਂ ਇੰਨਾ ਵੀ ਪਤਾ।
ਵੀ ਬਿਲਕੁਲ ਆਪਾਂ ਨੂੰ ਜਿਹੜਾ ਸਿਲਵਰ ਟੱਚ ਆ, ਉਹ ਗੋਲਡਨ ਟੱਚ, ਉਹ ਵੀ ਸੇਮ ਐਵੇਂ ਚਾਹੀਦਾ।
ਲਓ ਵੀ ਲਾ ਵੀ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ।
ਨੌ ਮੀਟਰ,
ਆਹ ਹੈਗੀ ਆ ਚਾਰ ਸੌ ਰੁਪਏ ਦੀ ਨੌ ਮੀਟਰ। ਆਹ ਅੱਛਾ, ਇਹ ਤਾਂ ਦੱਸਿਆ ਨਹੀਂ ਹੋਇਆ, ਆਪਾਂ ਤਾਂ ਵੈਸੇ ਸ਼ਾਪਿੰਗ ਹੀ ਕਰ ਰਹੇ ਹਾਂ। ਕਿੰਨੀ ਆ?
ਦੋ ਸੌ ਨੱਬੇ ਨੌ ਮੀਟਰ।
ਦੋ ਸੌ ਨੱਬੇ ਨੌ ਮੀਟਰ। ਲਓ ਵੀ ਐਵੇਂ ਦੀ ਲੈਸ ਆ। ਤੇ ਆਹ ਪਈ ਆ, ਆਹ ਪਈ ਆ, ਖੜ੍ਹ ਜਾ, ਦੋ ਸੌ ਪਚਾਸੀ ਦੀ ਨੌ ਮੀਟਰ। ਬਾਕੀ ਲੈਸ ਤੁਹਾਨੂੰ ਬਹੁਤ ਮਿਲ ਜੂਗੀ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਆਹ ਦੇਖੋ, ਆਹ ਦਿਖਾਉਂਦੇ ਆ ਤੁਹਾਨੂੰ, ਐਵੇਂ ਦੀ ਲੈਸ ਆ ਸਾਰੀ। ਕਰੋ ਚੈੱਕ, ਕੁਆਲਿਟੀ ਚੈੱਕ ਕਰੋ ਕੁਆਲਿਟੀ।
ਲਓ ਵੀ, ਬਾਕੀ ਦੇਖੋ ਹਨਾ, ਆਹ ਪਈਆਂ ਨੇ ਜਿਵੇਂ ਇੱਧਰ, ਬਾਕੀ ਹੋਰ ਪਈਆਂ ਨੇ ਇੱਧਰ। ਲਓ ਵੀ, ਆਹ ਦੇਖੋ ਰੈੱਡ ਰੰਗ ਦੀ, ਇਹ ਨਾਲ ਦੇ ਤਾਂ ਕਲਰ ਪਏ ਨੇ ਹੋਰ, ਜਿਵੇਂ ਆਹ ਪਏ ਨੇ। ਇਹ ਕਿੰਨੇ ਮੀਟਰ ਹੁੰਦੀ ਹੈ? ਨੌ ਮੀਟਰ ਹੁੰਦੀ ਹੈ। ਕੀ ਰੇਟ ਹੈ ਜੀ ਇਹਦਾ?
ਇੱਕ ਸੌ ਵੀਹ ਦਾ।
ਇੱਕ ਸੌ ਵੀਹ ਦਾ। ਲਓ ਵੀ, ਬਾਕੀ ਬਹੁਤ ਪਈ ਆ, ਹਰ ਇੱਕ ਤਰ੍ਹਾਂ ਦੀ ਮਿਲ ਜੂ। ਇਹ ਆ, ਇਹ ਵੀ ਨੌ ਮੀਟਰ।
ਇਹ ਨੌ ਮੀਟਰ ਆ।
ਹਾਂ, ਲਓ ਜੀ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮਿਲ ਜੂ ਲੈਸ। ਆਹ ਦੇਖੋ ਸਾਰਾ ਇੱਧਰ। ਲਓ, ਗੋਲਡਨ ਆ ਗਈ ਨਾ।
ਸਿਲਵਰ ਗੋਲਡ।
ਹੂੰ, ਆ ਗੋਲਡਨ ਖੁੱਲੀ ਚੱਕੀ ਆ ਪਈ ਆ ਖੁੱਲੀ। ਲਓ ਵੀ, ਆ ਗੋਲਡਨ ਆ ਗਈ। ਲਓ ਵੀ,
ਆ ਪੰਤਾਲੀ ਮੀਟਰ ਆ।
ਹਾਂ, ਪੰਤਾਲੀ ਮੀਟਰ ਆ ਗਈ ਨਾ। ਹੂੰ, ਲਓ ਵੀ, ਕਰੋ ਚੈੱਕ।
ਆਹ ਵਾਲੀ ਡਾਰਕ ਗੋਲਡ ਦੀ ਆ ਪੱਚੀ ਮੀਟਰ, ਪੱਚੀ ਮੀਟਰ ਆ ਵੀ।
ਹੂੰ, ਲਓ ਵੀ, ਲਓ ਵੀ, ਲੈਸਾਂ ਦਾ ਭੰਡਾਰ। ਤੇ ਇਹ ਦੁਕਾਨ ਦਾ ਨਾਮ ਹੈਗਾ ਸਾਬਰ ਲੈਸ ਏਜੰਸੀ। ਬਾਕੀ ਮੈਂ ਮੂਹਰੇ ਬੋਰਡ ਵੀ ਤੁਹਾਨੂੰ ਸ਼ੋਅ ਕਰਤਾ। ਤੇ ਇਹ ਕਿੰਨੀ ਵੀਹ ਮੀਟਰ ਆ ਨਾ ਇਹ?
ਹੂੰ, ਦੇਖਦੇ ਹਾਂ, ਲਿਖਿਆ ਨਹੀਂ ਹੋਇਆ।
ਡੇਢ ਕੁ ਸੌ ਦੀ ਮੈਨੂੰ ਲੱਗਦਾ ਇਹ। ਹੂੰ, ਲਿਖ ਮੈਨੂੰ ਪਤਾ ਕਰਿਆ ਜਿਵੇਂ ਇੰਨੇ ਕੁ ਦੀ ਆ ਇਹ।
ਵਧੀਆ ਲਾਉਣ ਤਾਂ
ਹੂੰ, ਆਹ ਦੇਖੋ ਸਾਰੀ, ਬਾਕੀ ਉੱਪਰ ਹਾਂ ਹਰ ਤਰ੍ਹਾਂ ਦਾ ਪਿਆ।
ਸਾਰੇ ਡਿਜ਼ਾਈਨ ਪਿਆ।
ਲਓ ਵੀ, ਆਹ ਪਈਆਂ ਨੇ ਇੱਧਰ ਪਈਆਂ ਨੇ ਬਥੇਰੀਆਂ ਲੈ, ਆਹ ਪਈਆਂ ਨੇ ਲੈ।
ਕਲਰ ਵੀ ਸਾਰੇ ਹੈਗੇ।
ਹੂੰ, ਆਹ ਪਈਆਂ ਨੇ ਲੈ, ਆਹ ਵਾਈਟ ਆ ਗਈਆਂ, ਇਹ ਡਾਈ ਵੀ ਹੋ ਜਾਂਦੀ ਹੋਣਗੀਆਂ ਨਾ।
ਹੂੰ
ਹੂੰ, ਜਿਵੇਂ ਬਲੈਕ ਪਹਿਲਾਂ ਦਿਖਾਤੀ ਤੀ ਆਪਾਂ। ਲਓ ਵੀ, ਆਹ ਆ ਗਈਆਂ ਇੱਧਰ ਸਾਰੀਆਂ। ਆਹ ਦੇਖੋ ਇੱਧਰ। ਲਓ ਵੀ,
ਪ੍ਰਾਈਸ ਨਹੀਂ ਲਿਖਿਆ ਹੋਇਆ। ਇਹ
ਹੂੰ, ਲਓ ਵੀ, ਤੁਹਾਨੂੰ ਐਵੇਂ ਬਟਨ ਵੀ ਮਿਲ ਜਾਣਗੇ ਐਵੇਂ ਦੇ, ਜਿਵੇਂ ਆਹ ਦੇਖੋ।
ਆ ਛੋਟੇ ਬਟਨ ਡਿਜ਼ਾਈਨ ਮੇਰੇ।
ਅੱਛਾ, ਹੂੰ, ਛੋਟੇ। ਆਹ ਦੇਖੋ ਸਾਰਾ। ਲਓ ਵੀ, ਆਹ ਆ ਗਏ ਲੈ।
ਆ ਗੋਲਡਨ ਚ ਆ ਗਏ।
ਕਿੰਨੇ ਦਾ ਬਾਈ ਇੱਕ ਇਹ ਆਹ ਚੀਜ਼ ਹੈ? ਅੱਛਾ,
ਲਿਆ ਪੁੱਤ ਸੂਟ ਦੇ ਦੋ।
ਹੈਗੀ ਆ ਇੱਕ ਚੀਜ਼ ਜਿਵੇਂ ਪੱਚੀ ਰੁਪਏ ਦੀ, ਕੋਈ ਚੌਵੀ ਰੁਪਏ ਦੀ, ਐ ਅਲੱਗ-ਅਲੱਗ ਰੇਟ ਆ ਸਾਰਿਆਂ ਦਾ। ਯਾਨੀ ਪੱਚੀ ਰੁਪਏ, ਚੌਵੀ ਰੁਪਏ ਆਏ ਇਹਨਾਂ ਦਾ ਰੇਟ ਆ। ਬਾਕੀ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਆਹ ਦੇਖੋ ਸਾਰਾ। ਲਓ ਵੀ, ਲਓ ਵੀ, ਜੇ ਤੁਸੀਂ ਸ਼ਹਿਰ ਮਲੇਰਕੋਟਲੇ ਹੋਲਸੇਲ ਤੇ ਲੈਸਾਂ ਲੈਣੀਆਂ ਨੇ ਤਾਂ ਆਪਾਂ ਤੁਹਾਨੂੰ ਦੁਕਾਨ ਦਿਖਾਉਣੇ ਆ, ਦਿਖਾਤੀ। ਲਓ ਵੀ, ਆ ਗਏ ਆਪਾਂ ਲੈਸ ਵਾਲੇ ਦੇ। ਹੁਣ ਆਪਾਂ ਜਾ ਰਹੇ ਹਾਂ ਅੱਗੇ, ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਆਪਾਂ।
ਲੋਹਾ ਬਾਜ਼ਾਰ, ਚਮੜਾ ਬਾਜ਼ਾਰ ਕਿਵੇਂ। ਲਓ ਵੀ ਇੱਧਰ ਤੁਹਾਨੂੰ ਕਢਾਈ ਵਾਲੀਆਂ ਦੁਕਾਨਾਂ ਮਿਲ ਜਾਣਗੀਆਂ ਜੇ ਤੁਸੀਂ ਕਢਾਈ ਕਰਾਉਣੀ ਆ ਨਾ। ਇਹ ਲੋਹੇ ਬਾਜ਼ਾਰ ਦੇ ਬਿਲਕੁਲ ਨਾਲ ਹੀ ਇਹ ਮਾਰਕੀਟ ਆ ਤੇ ਇੱਥੇ ਤੁਹਾਨੂੰ ਸਾਰੀਆਂ ਕਢਾਈ ਵਾਲੀਆਂ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਆਪਾਂ ਪਹੁੰਚ ਗਏ, ਅੱਗੇ ਆ ਲੋਹਾ ਬਾਜ਼ਾਰ, ਚਮੜਾ ਬਾਜ਼ਾਰ। ਲਓ ਵੀ ਹੁਣ ਪਹੁੰਚ ਗਏ ਆਪਾਂ ਚਮੜਾ ਬਾਜ਼ਾਰ ਤੇ ਇੱਥੋਂ ਲੈਣੀ ਆਪਾਂ ਪੰਜਾਬੀ ਜੁੱਤੀ। ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਪੰਜਾਬੀ ਜੁੱਤੀ। ਲਓ ਵੀ ਇਹ ਆ ਸਾਡਾ ਚਮੜਾ ਬਾਜ਼ਾਰ। ਲਓ ਵੀ ਹੁਣ ਆ ਗਏ ਆਪਾਂ ਜੁੱਤੀ ਵਾਲੀ ਦੁਕਾਨ ਤੇ। ਤੇ ਆਹ ਦੇਖੋ ਕਲੈਕਸ਼ਨ ਸਾਰੀ ਮਾਰਕੀਟ ਦੀ। ਲਓ ਵੀ ਲਓ ਵੀ ਤੇ ਆਹ ਕਢਾਈਆਂ ਦੀਆਂ ਜੁੱਤੀਆਂ ਆਪਾਂ ਨੇ। ਬਾਕੀ ਆਹ ਦੇਖੋ ਇੱਧਰ, ਤੇ ਤੁਹਾਨੂੰ ਡਰੈਸ ਵੀ ਦਿਖਾ ਦਿੰਦਾ ਮੈਂ ਬਾਈ ਦਾ। ਲਓ ਵੀ ਆਹ ਡਰੈਸ ਆ ਪ੍ਰੋਪਰ। ਲਓ ਵੀ ਪਹੁੰਚ ਗਏ ਆਪਾਂ ਘਰੇ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।